ਕੀ ਦੱਸਾਂ ਜੋ ਅਦਾ ਕਰੀ ਕੀਮਤ ਜਜ਼ਬਾਤਾਂ ਦੀ, ਦੇਖ ਦੁਪਹਿਰ ਜਿਹੀ ਨੇ ਬੁੱਕਲ ਮਾਰੀ ਰਾਤਾਂ ਦੀ। ਇੱਕ ਪਲ ਦੀ ਤੇਰੀ ਝਾਕ ਚੋਂ 100 ਕਹਾਣੀਆਂ ਚੇਤੇ ਨੇ, ਮੈਂ ਜਾਣਦੀ ਕੀ ਲਕੋਇਆ ਤੇਰੇ ਸਾਹਾਂ ਨੇ। ਮੁੜ ਸਕਦੀ ਸੀ ਕਹਿੰਦੀ ਤੇਰੇ ਵੱਲ ਨੂੰ ਆਉਂਦੇ ਜੋ, ਸੌਂ ਲੱਗੇ ਮੈਨੂੰ ਪੈਰ ਧਰਨ ਨਹੀਂ ਦਿੱਤਾ ਰਾਹਾਂ ਨੇ। ਮੁੜ ਸਕਦੀ ਸੀ ਕਹਿੰਦੀ ਤੇਰੇ ਵੱਲ ਨੂੰ ਆਉਂਦੇ ਜੋ, ਸੌਂ ਲੱਗੇ ਮੈਨੂੰ ਪੈਰ ਧਰਨ ਨਹੀਂ ਦਿੱਤਾ ਰਾਹਾਂ ਨੇ।
ਕਿਆ ਬਾਤ ਹੈ। ਇਹ ਵੀ ਦੀਪ ਦਾ ਹੀ ਲਿਖਿਆ ਹੋਇਆ?
ਇਹ ਦੀਪ ਦਾ ਲਿਖਿਆ ਵੀਰੇ, ਦੀਪ ਦਾ, ਹਾਂਜੀ।
ਇਹ ਵੀ ਸੀ ਮਤਲਬ ਉਸ ਚੀਜ਼ ਨੂੰ ਦੇਖ ਕੇ ਫਿਰ ਉਹਦੇ ਅਕੋਰਡਿੰਗ।
ਇਹ ਨਾ ਅਸਲ ਵਿੱਚ ਗਾਣਾ ਅਸੀਂ ਨਹੀਂ ਕਰਨਾ, ਦੀਪ ਨਹੀਂ ਲਿਖਦਾ ਸੀ ਗਾਣਾ ਇਹ।
ਹਾਂ।
ਦੀਪ ਕਹਿੰਦਾ ਸੀ ਆਪਾਂ ਟੂ ਕਰਨਾ ਹੀ ਨਹੀਂ, ਕਿ ਉਹਨੂੰ ਬੀਟ ਨਹੀਂ ਹੋਣਾ ਗਾ ਫਸਟ ਨੂੰ, ਕਿ ਧੱਕੇ ਨਾਲ ਕਰਾਇਆ, ਧੱਕੇ ਨਾਲ ਕਰਨਾ ਕਿਸੇ ਹੋਰ ਵੀਰ ਹੋਣਾ ਨੇ ਸੀਗਾ ਅਤੇ ਉਹਨਾਂ ਨੇ ਗਾਣਾ ਕਰਵਾਇਆ, ਉਹਨਾਂ ਤੋਂ ਉਹ ਪੋਸੀਬਲ ਨਹੀਂ ਹੋਇਆ ਹੈ ਨਾ।
ਅੱਛਾ। ਹਾਂ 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 ਹਾਂ।
ਅਤੇ ਫਿਰ ਕਿਵੇਂ ਨਾ ਕਿਵੇਂ ਮੈਂ ਡੰਮੀ ਕੀਤੀ, ਅਸੀਂ ਉਹੀ ਪਾਤਾ ਹੈ ਨਾ ਕਿ ਚੱਲ ਸਵਾਦ ਜਿਹਾ ਲੈਣ ਇੰਸਟਾਗ੍ਰਾਮ 'ਤੇ, ਅਤੇ ਚੱਲ ਇੱਕ ਵੀਡੀਓ ਕਰ ਲਾਂਗੇ ਗਾਣਾ ਹੈ ਨਾ। ਚਲੋ ਕਿਸੇ ਕੰਪਨੀ ਦਾ ਆਪਾਂ ਨੂੰ ਮੈਸੇਜ ਆ ਗਿਆ ਕਿ ਆਪਣਾ ਕਹਿੰਦੇ ਵੀਰੇ ਆਪਾਂ ਗਾਣਾ ਕਰ ਲਈਏ ਇਹ।
ਅੱਛਾ।
ਫਿਰ ਸੋਚਿਆ ਕਿ ਚੱਲ ਆਪਾਂ ਕਰ ਲੈਂਦੇ ਜਿੱਦਾਂ ਵੀ ਹੈ ਨਾ। ਫਿਰ ਅਸੀਂ ਉਹ ਗਾਣਾ ਕੀਤਾ ਅਤੇ ਉਹ ਵਧੀਆ ਚੱਲ ਰਿਹਾ, ਅੱਜ ਵੀ ਗੁੱਡ ਚੱਲ ਰਿਹਾ।
ਹਾਂ।